ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਲੰਮੇ ਅਰਸੇ ਤੋਂ ਬਾਅਦ ਪੰਥਕ ਗਲਿਆਰਿਆਂ ਦੇ ਵਿੱਚ ਵੱਖ-ਵੱਖ ਧੜਿਆਂ ਵਿੱਚ ਵੰਡੇ ਗਏ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਏਕਤਾ ਦੀ ਮਿਸਾਲ ਉਸ ਵੇਲੇ ਸਾਹਮਣੇ ਆਈ, ਜਦੋਂ ਪੰਥ ਦੇ ਹਰਿਆਵਲ ਦਸਤੇ ਵਜੋਂ ਜਾਣੇ ਜਾਂਦੇ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਵੱਲੋਂ ਏਕਤਾ ਕਰਦਿਆਂ ਐਲਾਨ ਕੀਤਾ ਗਿਆ ਕਿ ਫੈਡਰੇਸ਼ਨ ਸਕੂਲ, ਕਾਲਜ, ਯੂਨੀਵਰਸਿਟੀਜ਼ ਵਿੱਚ ਨੌਜਵਾਨਾਂ ਨੂੰ ਤਨਦੇਹੀ ਨਾਲ ਲਾਮਬੰਦ ਕਰਨਗੇ ਤੇ ਨੌਜਵਾਨਾਂ ਨੂੰ ਪਤਿਤ ਪੁਣੇ ਤੋਂ ਬਚਾਉਣ ਦੇ ਨਾਲ-ਨਾਲ ਆਪਣੇ ਗੌਰਵਮਈ ਵਿਰਸੇ ਨਾਲ ਜੋੜਨਗੇ। ਇਸ ਮੌਕੇ ਫੈਡਰੇਸ਼ਨ ਦੇ ਸਾਬਕਾ ਪ੍ਰਧਾਨ, ਸੀਨੀਅਰ ਅਕਾਲੀ ਆਗੂ ਕਰਨੈਲ ਸਿੰਘ ਪੀਰ ਮੁਹੰਮਦ, ਫੈਡਰੇਸ਼ਨ ਦੇ ਸਾਬਕਾ ਪ੍ਰਧਾਨ ਭਾਈ ਮਨਜੀਤ ਸਿੰਘ ਅਤੇ ਹੋਰ ਫੈਡਰੇਸ਼ਨ ਦੀ ਲੀਡਰਸ਼ਿਪ ਦੀ ਮੌਜੂਦਗੀ ਵਿੱਚ ਭਾਈ ਕੰਵਰ ਚੜਤ ਸਿੰਘ ਨੂੰ ਮੁੜ ਪ੍ਰਧਾਨ ਬਣਾਇਆ ਗਿਆ ਅਤੇ ਉਹਨਾਂ ਨੂੰ ਸਿਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ।
ਫਾਸਟਵੇ ਚੈਨਲ ਵੇਖਣ ਵਾਲੇ ਮੇਰੇ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਅੱਜ ਪ੍ਰੈਸ ਕਲੱਬ ਦੇ ਵਿੱਚ ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੀ ਇੱਕ ਭਰਵੀਂ ਮੀਟਿੰਗ ਹੋਈ, ਜਿਸ ਵਿੱਚ ਭਾਈ ਕੰਵਰ ਚੜਤ ਸਿੰਘ ਨੂੰ ਫੈਡਰੇਸ਼ਨ ਦਾ ਪ੍ਰਧਾਨ ਚੁਣਿਆ ਗਿਆ ਤੇ ਅਸੀਂ ਗੱਲਬਾਤ ਕਰਦੇ ਹਾਂ ਪ੍ਰਧਾਨ ਜੀ ਨਾਲ, ਕੀ ਕਹਿਣਾ ਚਾਹੁੰਦੇ ਆ? ਹਾਂਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਹੁਤ ਲੰਮੀ ਦੇਰ ਤੋਂ ਇੱਕ ਮੰਗ ਸੀ ਪੰਥ ਵਿੱਚ, ਪੰਜਾਬ ਵਿੱਚ ਕਿ ਏਕਾ ਹੋਣਾ ਬਹੁਤ ਜ਼ਰੂਰੀ ਹੈ ਜੇ ਅਸੀਂ ਪੰਥ ਦੀ ਕੋਈ ਗੱਲ ਨੂੰ ਅਗਾਂਹ ਵਧਾਉਣਾ ਚਾਹੁੰਦੇ ਹਾਂ, ਪੰਜਾਬ ਦੇ ਮਸਲਿਆਂ ਦੇ ਉੱਤੇ ਕੋਈ ਸਾਰਥਕ ਹੱਲ ਕੱਢਣਾ ਚਾਹੁੰਦੇ ਹਾਂ। ਸੋ ਬੜੀ ਦੇਰ ਤੋਂ ਭਾਈ ਕਰਨੈਲ ਸਿੰਘ ਜੀ ਪੀਰ ਮੁਹੰਮਦ ਸਾਹਿਬ ਇਹ ਬਹੁਤ ਵਧੀਆ ਤਰੀਕੇ ਦੇ ਨਾਲ ਫੈਡਰੇਸ਼ਨ ਦੀ ਅਗਵਾਈ ਵੀ ਕਰ ਰਹੇ ਸੀ ਤੇ ਬਤੌਰ ਸਰਪ੍ਰਸਤ ਵੀ ਜਦੋਂ ਅਗਾਂਹ ਦੀ ਅਗਾਂਹ ਪ੍ਰਧਾਨ ਸਾਹਿਬ ਲੱਗੇ ਨੇ ਤੇ ਇਹਨਾਂ ਨੇ ਬਹੁਤ ਸੋਹਣੇ ਕਾਰਜ ਵੀ ਕੀਤੇ ਹੈ। ਉੱਧਰ ਹੀ ਅਸੀਂ ਵੀ ਜੋ ਵਿੱਦਿਅਕ ਅਦਾਰਿਆਂ ਦੇ ਵਿੱਚ ਨੌਜਵਾਨ ਜਾਗਰੂਕਤਾ ਜਾਂ ਕੋਈ ਵੀ ਸੰਘਰਸ਼ ਹੋਇਆ, ਕਿਸਾਨੀ ਸੰਘਰਸ਼ ਹੋਇਆ ਜਾਂ ਆਹ ਹੁਣ ਪੰਜਾਬ ਯੂਨੀਵਰਸਿਟੀ ਦਾ ਹੋਇਆ, ਹੜ੍ਹਾਂ ਦਾ ਹੋਇਆ, ਸੋ ਅਸੀਂ ਵੀ ਆਪਣਾ ਜੋ ਹੈ ਵੱਧ ਤੋਂ ਵੱਧ ਯੋਗਦਾਨ ਪਾਉਣ ਦਾ ਯਤਨ ਕਰ ਰਹੇ ਸਨ। ਭਾਈ ਸਾਹਿਬ ਦੇ ਨਾਲ ਬਹੁਤ ਦੇਰ ਤੋਂ ਇਹ ਗੱਲ ਚੱਲਦੀ ਪਈ ਸੀਗੀ ਕਿ ਫੈਡਰੇਸ਼ਨ ਹੀ ਉਹ ਪਲੇਟਫਾਰਮ ਹੈ ਜਿੱਥੋਂ ਪੰਥ ਦੇ ਵਿੱਚ ਇੱਕ ਏਕੇ ਦੀ ਗੂੰਜ ਜਾ ਸਕਦੀ ਹੈ। ਸੋ ਸਤਿਕਾਰਯੋਗ ਪਿਤਾ ਜੀ ਭਾਈ ਸਾਹਿਬ ਭਾਈ ਮਨਜੀਤ ਸਿੰਘ ਜੀ ਤੇ ਭਾਈ ਕਰਨੈਲ ਸਿੰਘ ਜੀ ਪੀਰ ਮੁਹੰਮਦ, ਕਾਫੀ ਮੀਟਿੰਗਾਂ ਹੁੰਦੀਆਂ ਰਹੀਆਂ ਕਿ ਕਿਸ ਹਿਸਾਬ ਦੇ ਨਾਲ ਉਹ ਜੋ ਏਕੇ ਦੀ ਪ੍ਰੋਜੈਕਸ਼ਨ ਹੋਏ। ਸੋ ਅੱਜ ਦੀ ਡੇਟ ਜਿਹੜੀ ਮਿੱਥੀ ਗਈ ਸੀ, ਸੋ ਮੈਂ ਧੰਨਵਾਦ ਕਰਨਾ ਚਾਹੁੰਦਾ ਸਰਦਾਰ ਕਰਨੈਲ ਸਿੰਘ ਜੀ ਪੀਰ ਮੁਹੰਮਦ ਸਾਹਿਬ ਦਾ, ਜਿਨ੍ਹਾਂ ਨੇ ਇਹ ਪਹਿਲ ਕਦਮੀ ਕਰਕੇ ਤੇ ਜੋ ਸੁਨੇਹਾ ਪੰਥ ਨੂੰ ਜਾਣਾ ਚਾਹੀਦਾ ਸੀ, ਪੰਜਾਬ ਨੂੰ ਜਾਣਾ ਚਾਹੀਦਾ ਸੀ, ਉਹ ਅੱਜ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਦੇ ਪਲੇਟਫਾਰਮ ਤੋਂ ਉਹ ਜਿਹੜਾ ਗਿਆ। ਇਹਨਾਂ ਦਾ ਮੈਂ ਧੰਨਵਾਦ ਕਰਨਾ ਚਾਹੁੰਦਾ। ਸਾਡੇ ਵੱਡੇ ਨੇ, ਤਜਰਬੇਕਾਰ ਨੇ, ਜਿੱਥੇ ਨੌਜਵਾਨਾਂ ਨੂੰ ਜੋਸ਼ ਅਕਾਲ ਪੁਰਖ ਬਖਸ਼ਿਸ਼ ਕਰਦਾ, ਉੱਧਰ ਹੋਸ਼ ਜਿਹੜੇ ਨੇ ਉਹ ਵੀ ਸਾਡੇ ਵੱਡਿਆਂ ਦੇ ਰੂਪ ਦੇ ਵਿੱਚ ਅਕਾਲ ਪੁਰਖ ਸਾਨੂੰ ਜਿਹੜਾ ਉਹ ਬਖਸ਼ਿਸ਼ ਕਰਦਾ ਹੈ। ਸੋ ਫੈਡਰੇਸ਼ਨ ਦੀ ਪੁਰਾਣੀ ਲੀਡਰਸ਼ਿਪ ਵੀ ਇੱਧਰ ਮੌਜੂਦ ਹੈ, ਆਉਣ ਵਾਲੇ ਸਮੇਂ ਦੀ ਜਿਹੜੀ ਲੀਡਰਸ਼ਿਪ ਹੈ ਉਹ ਵੀ ਇੱਧਰ ਮੌਜੂਦ ਹੈ। ਤੇ ਅਸੀਂ ਉਸੇ ਤਰੀਕੇ ਨਾਲ ਜਿਵੇਂ ਅਮਰ ਸ਼ਹੀਦ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਨੌਜਵਾਨਾਂ ਨੂੰ ਆਪਣੇ ਹੱਕਾਂ ਬਾਰੇ ਜਾਗਰੂਕ ਕਰਨ ਦਾ ਯਤਨ ਕਰਦੇ ਸਨ, ਵਿੱਦਿਅਕ ਅਦਾਰਿਆਂ ਦੇ ਵਿੱਚ ਜਾਗਰੂਕ ਕਰਨ ਦਾ, ਪੰਥ ਦੇ ਮਸਲਿਆਂ ਤੇ, ਪੰਜਾਬ ਦੇ ਮਸਲਿਆਂ ਤੇ, ਤੇ ਨਾਲੇ ਐਜੂਕੇਟ ਕਰਨਾ ਚਾਹੁੰਦੇ ਸਨ। ਜਿੱਧਰ ਅਧਿਆਤਮਕਤਾ ਸੀ, ਉੱਧਰ ਆਧੁਨਿਕਤਾ ਵੀ ਉਹ ਜਿਹੜੀ ਸੀ, ਤੇ ਉਹਦੇ ਵਿੱਚ ਉਹ ਉਹਨਾਂ ਨੂੰ ਜਿਹੜਾ ਏ ਉਹ ਵਧਾਵਾ ਦਿੰਦੇ ਹੁੰਦੇ ਸਨ। ਸੋ ਅੱਜ ਉਹੀ ਗੂੰਜ ਜਿਹੜੀ ਹੈ ਉਹ ਪੰਥ ਤੇ ਪੰਜਾਬ ਦੇ ਵਿੱਚ ਗਈ ਹੈ। ਫੈਡਰੇਸ਼ਨ ਦੀਆਂ ਦੋ ਮੁੱਖ ਫੈਕਸ਼ਨਸ ਜਿਹੜੀਆਂ ਨੇ, ਉਹ ਅਮਲਗਾਮੇਟ ਹੋ ਕੇ ਆਲ ਇੰਡੀਆ ਸਿੱਖ ਸਟੂਡੈਂਟਸ ਫੈਡਰੇਸ਼ਨ ਜਿਹੜੀ ਹੈ ਫਿਰ ਤੋਂ ਆਪਣੇ ਜਿਹੜੇ ਹੈ ਉਹ ਪੋਟੈਂਸ਼ੀਅਲ ਨੂੰ ਅਚੀਵ ਕਰਨ ਦੇ ਵਿੱਚ ਉਹ ਸਫਲ ਹੋ ਰਹੀ ਹੈ।
ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਪ੍ਰਧਾਨ ਭਾਈ ਕੰਵਰ ਚੜਤ ਸਿੰਘ ਜੀ, ਜਿਨ੍ਹਾਂ ਨੇ ਕਿਹਾ ਕਿ ਜਿਹੜੇ ਫੈਡਰੇਸ਼ਨ ਆਗੂ ਸਾਡੇ ਦੇ ਨਾਲ ਰਹਿਣਗੇ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ ਤੇ ਵੱਧ ਤੋਂ ਵੱਧ ਇਹ ਨੌਜਵਾਨਾਂ ਨੂੰ ਆਪਣੇ ਨਾਲ ਜੋੜਨਗੇ। ਫਾਸਟਵੇ ਚੈਨਲ ਲਈ ਅਮਰੀਕ ਸਿੰਘ ਵੱਲਾ ਦੀ ਰਿਪੋਰਟ, ਅੰਮ੍ਰਿਤਸਰ।